ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਜੀ ਹੁਣ ਵੀ ਐਂ ਆ ਵੀ ਵਿਸਾਖੀ ਆਉਂਦੀ ਜਾਂਦੀ ਹੈ ਤੇ ਬੱਚਿਆਂ ਨੂੰ ਹੁਣ ਪੇਪਰ ਹੋ ਗਏ, ਛੁੱਟੀਆਂ ਹੋ ਗਈਆਂ, ਤਾਂ ਇਹ ਜੇ ਹੁੰਦਾ ਵੀ ਬੱਚਿਆਂ ਦਾ ਲਾਹਾ ਵੀ ਤੱਕਦੇ ਆ ਵੀ ਨਾਲ ਸਫਾਈਆਂ ਕਰਵਾ ਦੇਣਗੇ। ਤਾਂ ਹੁਣ ਅਸੀਂ ਲੱਗੇ ਸੀ ਮੋਟੇ ਕੱਪੜੇ ਸਾਂਭਣ, ਪਤਲੇ ਕੱਪੜੇ ਕੱਢਣ, ਸਫਾਈਆਂ ਦਾ ਕੰਮ ਸ਼ੁਰੂ ਕਰਤਾ ਸੀ। ਤਾਂ ਹੁਣ ਅਸੀਂ ਜਦੋਂ ਆਹ ਫਰਾਕ ਕੱਢੀ, ਮੈਨੂੰ ਜਸਨੂਰ ਆਂਹਦੀ, "ਮੰਮਾ, ਇਹ ਮੇਰੀ ਹੈ?" ਮੈਂ ਕਿਹਾ, "ਹਾਂ ਪੁੱਤ, ਦੇਖੋ ਕਿੰਨੀ ਸੋਹਣੀ ਫਰਾਕ ਹੈ।" ਕਹਿੰਦੀ, "ਹਾਏ, ਮੈਂ ਇਹ ਫਰਾਕਾਂ ਪਾਉਂਦੀ ਹੁੰਦੀ ਸੀ।" ਹੁਣ ਇਹਨੂੰ ਅਜੀਬ ਲੱਗਦਾ ਕਿਉਂ ਹੁਣ ਪੈਂਟ ਸ਼ਰਟ ਪਾਉਂਦੀ ਹੈ, ਫਰਾਕਾਂ ਪਾਉਂਦੀ ਨਹੀਂ, ਨਾ ਹੀ ਦੂਜੇ ਸੂਟ ਪਾਉਂਦੀ ਹੈ। ਤੇ ਆਹ ਦੇਖੋ ਕਿੱਡੀਆਂ ਸੋਹਣੀਆਂ ਫਰਾਕਾਂ ਨੇ, ਇੰਨੇ ਸ਼ੌਂਕ ਨਾਲ ਲਿਆਂਦੀਆਂ ਸੀ। ਕਹਿੰਦੀ, "ਹਾਏ, ਮੈਂ ਇਹ ਪਾਉਂਦੀ ਹੁੰਦੀ ਸੀ।" ਤੇ ਤੁਹਾਨੂੰ ਇੱਕ ਹੋਰ ਚੀਜ਼ ਹੋਰ ਦਿਖਾਉਣੀ ਆ। ਮੈਂ ਜਦੋਂ ਕੱਪੜੇ ਸਿਉਣ ਸੀ, ਹਨਾ, ਸਿੱਖਦੀ ਹੁੰਦੀ ਸੀ ਜਸਨੂਰ, ਉਦੋਂ ਸਾਰਿਆਂ ਤੋਂ ਪਹਿਲਾਂ ਇਹੋ ਜਿਹੇ ਕੱਪੜੇ ਬਣਵਾਉਂਦੇ ਹੁੰਦੇ ਸੀ। ਦੇਖੀ, ਛੋਟੇ ਛੋਟੇ, ਦੇਖੀ ਐਡੀ ਕੁ ਫਰਾਕ ਹੈ, ਇੱਕ ਆਹ ਛੋਟੀ ਫਰਾਕ, ਆਹ ਸੀ ਕੁੜਤਾ, ਕਿੰਨੇ ਸੋਹਣੇ ਲੱਗਦੇ ਆ, ਹਨਾ। ਆਹ ਸੀ ਸ਼ਰਟ, ਬਟਨ ਨਹੀਂ ਲੱਗੇ ਦੇ, ਨਿੱਕੀ ਜਿਹੀ। ਸਲਵਾਰ ਬਲਾਂ ਵਾਲੀ। ਆਹ ਵੀ ਫਰਾਕ, ਆਹ ਵੀ ਫਰਾਕ। ਦੇਖੋ ਕਮੀਜ਼, ਕਿੰਨੇ ਸੋਹਣੇ ਲੱਗਦੇ ਨੇ, ਹਨਾ। ਆਹ ਮਿਆਨੀ ਪਾ ਕੇ ਐਵੇਂ ਨਿੱਕਰ ਸਿਖਾਉਂਦੇ ਸੀ। ਆਹ ਦੇਖੋ, ਕਿੰਨੇ ਸੋਹਣੇ ਲੱਗਦੇ ਨਾ ਜਸਨੂਰ। ਹੈਂ? ਆਹ ਬਿਨਾਂ ਪੇਟੀ ਤੋਂ ਸਲਵਾਰ। ਤੇ ਆਹ ਸੇ ਜਿਵੇਂ ਪਹਿਲਾਂ ਆਪਣੇ ਬਜ਼ੁਰਗ ਪਾਉਂਦੇ ਹੁੰਦੇ ਸੀਗੇ, ਕਲੀਆਂ ਵਾਲਾ। ਇਹ ਸਿਖਾਇਆ। ਹੋਰ ਵੀ ਹੈਗੀ ਆ ਮੈਨੂੰ ਲੱਗਦਾ। ਆਹ ਵੀ ਬਲਾਂ ਵਾਲੀ ਸਲਵਾਰ। ਆਹ ਵੀ ਕੁੜਤਾ। ਸਾਰਿਆਂ ਨਾਲੋਂ ਮੈਨੂੰ ਪਤਾ ਕਿਹੜਾ ਪਸੰਦ ਹੈ? ਆਹ ਕਲੀਆਂ ਵਾਲਾ, ਦੇਖੋ ਕਿੰਨਾ ਸੋਹਣਾ ਹੈ। ਇਹ ਜਿਹੇ ਸਿਖਾਉਂਦੇ ਹੁੰਦੇ ਸੀ ਪਹਿਲਾਂ ਸਾਨੂੰ ਛੋਟੇ ਛੋਟੇ, ਫੇਰ ਵੱਡੇ ਕੱਪੜੇ ਸਿਉਣ ਸਿੱਖੇ ਸੀ। ਤਾਂ ਕਿੰਨੇ ਸੋਹਣੇ ਲੱਗਦੇ ਨੇ, ਮੈਂ ਸਾਂਭ ਰੱਖੇ ਨੇ। ਵੀ ਆਪਾਂ ਕੋਈ ਵੀ ਕੰਮ ਹੈ, ਪਹਿਲਾਂ ਆਪਾਂ ਨੂੰ ਇੰਨੀ ਮਿਹਨਤ ਕਰਨੀ ਪੈਂਦੀ ਹੈ, ਫੇਰ ਜਾ ਕੇ ਸਿੱਖਦੇ ਹਾਂ।